ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਹੈ ਔਰ ਪਟੀਸ਼ਨ ਪਈ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਇੱਕ ਕਥਿਤ ਸਾਥੀ ਦੇ ਵੱਲੋਂ, ਜਿਹੜੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੇ ਨੇ, ਐਨਐਸਏ ਲੱਗੀ ਹੋਈ ਹੈ। ਖੈਰ, ਐਨਐਸਏ ਜਿਹੜੀ ਹੈ ਉਹ ਤਾਂ ਆਬਵੀਅਸਲੀ ਚੱਲਦੀ ਪਈ ਹੈ, ਉਸ ਨੂੰ ਵਧਾਇਆ ਵੀ ਗਿਆ ਦੋ ਹਜ਼ਾਰ ਪੱਚੀ ਤੱਕ, ਪਰ ਉਸ ਦੇ ਖਿਲਾਫ ਜਿਹੜੀ ਪਟੀਸ਼ਨ ਪਾਈ ਗਈ ਹੈ ਉਸ ਦੇ ਵਿੱਚ ਬੜੇ ਤੱਥ ਸਾਹਮਣੇ ਆਏ ਨੇ। ਔਰ ਗੁਰਿੰਦਰਪਾਲ ਸਿੰਘ ਔਜਲਾ, ਜਿਨ੍ਹਾਂ ਨੇ ਇਹ ਪਟੀਸ਼ਨ ਪਵਾਈ ਹੈ, ਔਰ ਉਹਨਾਂ ਦੇ ਵਕੀਲ ਐਡਵੋਕੇਟ ਸਿਮਰਨਜੀਤ ਸਿੰਘ, ਉਹਨਾਂ ਨੇ ਕੁਝ ਤੱਥ ਸਾਂਝੇ ਕੀਤੇ ਨੇ ਔਰ ਉਸ ਲੜੀ ਦੇ ਵਿੱਚ, ਉਹਨਾਂ ਤੱਥਾਂ ਦੀ ਲੜੀ ਦੇ ਵਿੱਚ ਕੁਝ ਇਹੋ ਜਿਹੇ ਨਾਮ ਵੀ ਸਾਹਮਣੇ ਆਏ ਨੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੇ ਹੋਏ ਨੇ ਜਾਂ ਫਿਰ ਕਹਿ ਦਈਏ ਕਿ ਐਨ ਕਰੀਬੀ ਵੀ ਨੇ। ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਇਸ ਪਟੀਸ਼ਨ ਦੇ ਸਿਲਸਿਲੇ ਤੋਂ। ਪਟੀਸ਼ਨ ਦੇ ਵਿੱਚ ਸਾਫ਼ ਲਿਖਿਆ ਗਿਆ ਹੈ ਕਿ ਗੁਰਿੰਦਰਪਾਲ ਸਿੰਘ ਔਜਲਾ ਦਾ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਕੋਈ ਮਤਲਬ ਨਹੀਂ ਹੈ। ਔਰ ਆ ਵੀ ਲਿਖਿਆ ਗਿਆ ਕਿ ਜਦੋਂ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਕਤਲकांਡ ਹੁੰਦਾ ਤੇ ਉਸ ਵੇਲੇ ਇੱਕ ਚਿੱਠੀ ਲਿਖੀ ਜਾਂਦੀ ਹੈ, ਉਸ ਚਿੱਠੀ ਦੇ ਉੱਤੇ ਗੁਰਿੰਦਰਪਾਲ ਔਜਲਾ ਦੇ ਦਸਤਖਤ, ਪਰ ਉਹ ਦਸਤਖਤ ਝੂਠੇ ਸੀ, ਫੋਰਜ ਕੀਤੇ ਗਏ ਸੀ। ਇਸ ਗੱਲ ਦਾ ਜਿਹੜਾ ਉਹ ਦਾਅਵਾ ਕੀਤਾ ਗਿਆ, ਫੋਰਜਰੀ ਕੀਤੀ ਗਈ ਸੀ ਉੱਥੇ ਔਰ ਉਹਨਾਂ ਦਸਤਖਤਾਂ ਦਾ ਦਰਅਸਲ ਗੁਰਿੰਦਰਪਾਲ ਔਜਲਾ ਨਾਲ ਕੋਈ ਮਤਲਬ ਨਹੀਂ ਹੈ, ਯਾਨੀ ਕਿ ਗੁਰਿੰਦਰਪਾਲ ਔਜਲਾ ਨੇ ਉਹ ਦਸਤਖਤ ਨਹੀਂ ਕੀਤੇ। ਹਰਦੀਪ ਸਿੰਘ ਨਿੱਜਰ ਕਤਲकांਡ ਨੂੰ ਲੈ ਕੇ ਇੱਕ ਚਿੱਠੀ ਜਿਹੜੀ ਲਿਖੀ ਗਈ ਸੀ ਉਹਦੇ ਉੱਤੇ ਦਸਤਖਤ। ਨਾਲ ਦੀ ਨਾਲ ਹੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਲਿੰਕ ਨਹੀਂ ਦੱਸਿਆ ਗਿਆ, ਕੋਈ ਲਿੰਕ ਨਹੀਂ ਹੈ ਇਹ ਕਿਹਾ ਗਿਆ ਹੈ। ਵਾਰਿਸ ਪੰਜਾਬ ਦੇ ਜਥੇਬੰਦੀ ਦੇ ਨਾਲ ਕੋਈ ਲਿੰਕ ਨਹੀਂ ਹੈ ਇਹ ਕਿਹਾ ਗਿਆ ਹੈ। ਨਾਲ ਦੀ ਨਾਲ ਸਿਮਰਨਜੀਤ ਸਿੰਘ ਜਿਹੜੇ ਐਡਵੋਕੇਟ ਨੇ ਉਹ ਬੜੀਆਂ ਬੜੀਆਂ ਗੱਲਾਂ ਵੀ ਕਰਦੇ ਨਜ਼ਰ ਆ ਰਹੇ। ਕਹਿੰਦੇ ਕਿ ਪਹਿਲੀ ਗੱਲ ਤਾਂ ਪ੍ਰਸ਼ਾਸਨ ਦੇ ਉੱਤੇ ਸਵਾਲ ਖੜਦਾ ਹੈ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਚਾਰ ਐਫ ਆਈ ਆਰਜ਼ ਪ੍ਰਵੇਲ ਕਰ ਰਹੀਆਂ ਸੀ ਔਰ ਜਿਨ੍ਹਾਂ ਦੇ ਵਿੱਚੋਂ ਵੱਧ ਕਰਕੇ ਉਹ ਸੀ ਜਿਹੜੀਆਂ ਅੰਮ੍ਰਿਤਸਰ ਦੇ ਡੀਐਮ ਦੀ ਜੁਰਿਸਡਿਕਸ਼ਨ ਦੇ ਅੰਦਰ ਆਉਂਦੀਆਂ ਸੀ, ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ? ਵਿਦਆਊਟ ਕਿਸੇ ਗਰਾਊਂਡ ਦੇ ਐਨਐਸਏ ਕਿਸ ਹਿਸਾਬ ਦੇ ਨਾਲ ਲਗਾ ਦਿੱਤੀ ਗਈ, ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ? ਅੱਗੇ ਗੱਲ ਕਰਦੇ ਨੇ ਕਿ ਪੱਪਲਪ੍ਰੀਤ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਕਰੀਬੀ ਸਾਥੀ ਦੱਸੇ ਜਾਂਦੇ ਰਹੇ ਨੇ, ਜਿਹੜੇ ਫਰਾਰੀ ਸਮੇਂ ਕਥਿਤ ਤੌਰ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਵਿਚਰ ਰਹੇ ਸੀ, ਜਿਹੜੇ ਪੱਪਲਪ੍ਰੀਤ ਦੀਆਂ ਤਸਵੀਰਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਆ ਰਹੀਆਂ ਸੀ, ਜਿਹੜੇ ਜਰਨਲਿਸਟ ਦੱਸੇ ਜਾ ਰਹੇ ਸੀ, ਕਹਿੰਦੇ ਕਿ ਉਹਨਾਂ ਨੇ ਵੀ ਇਹ ਗੱਲ ਕਹਿ ਦਿੱਤੀ ਹੈ ਕਿ ਮੇਰਾ ਕੋਈ ਵਾਹ ਵਾਸਤਾ ਨਹੀਂ, ਮੈਂ ਤਾਂ ਫ੍ਰੀਲੈਂਸਰ ਸੀ ਔਰ ਮੇਰਾ ਇਸ ਸਾਰੇ ਕੇਸ ਦੇ ਨਾਲ ਕੋਈ ਮਤਲਬ ਨਹੀਂ ਹੈ। ਦਲਜੀਤ ਕਲਸੀ ਦਾ ਹਵਾਲਾ ਦਿੱਤਾ ਗਿਆ, ਕਹਿੰਦੇ ਦਲਜੀਤ ਕਲਸੀ ਨੇ ਵੀ ਇਹੀ ਕਿਹਾ ਕਿ ਮੇਰਾ ਭਾਈ ਅੰਮ੍ਰਿਤਪਾਲ ਨਾਲ ਕੋਈ ਲੈਣਾ ਦੇਣਾ ਨਹੀਂ, ਮੇਰਾ ਵਾਰਿਸ ਪੰਜਾਬ ਦੇ ਜਥੇਬੰਦੀ ਨਾਲ ਕੋਈ ਲੈਣਾ ਦੇਣਾ ਨਹੀਂ। ਪਰ ਉਸ ਵੇਲੇ ਇੱਕ ਇਹੋ ਜਿਹੀ ਗੱਲ ਵੀ ਕਰ ਦਿੱਤੀ ਵਕੀਲ ਸਿਮਰਨਜੀਤ ਸਿੰਘ ਨੇ, ਜਿਹਨੂੰ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਦੀ ਪ੍ਰਧਾਨਗੀ ਉੱਤੇ ਸਵਾਲ ਖੜੇ ਹੋਣ ਲੱਗੇ। ਦਰਅਸਲ ਵਾਰਿਸ ਪੰਜਾਬ ਦੇ ਜਥੇਬੰਦੀ ਦਾ ਪ੍ਰਧਾਨ ਕਿਹਾ ਜਾਂਦਾ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ, ਪਰ ਉਸ ਉੱਤੇ ਸਵਾਲ ਖੜੇ ਕੀਤੇ ਗਏ ਨੇ। ਬਾਰ-ਬਾਰ ਕਿਹਾ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਵਾਰਿਸ ਪੰਜਾਬ ਦੇ ਜਥੇਬੰਦੀ ਦਾ ਪ੍ਰਧਾਨ ਦੱਸਦੀ ਪਈ ਹੈ, ਹਾਲਾਂਕਿ ਐਦਾਂ ਦਾ ਕੋਈ ਪ੍ਰੂਫ ਸਾਹਮਣੇ ਨਹੀਂ ਹੈਗਾ ਕਿ ਉਹ ਪ੍ਰਧਾਨ ਹੈਗੇ ਨੇ।
ਉਹ ਕਹਿੰਦੇ ਕਿ ਇਹ ਜਥੇਬੰਦੀ ਇੱਕ ਪ੍ਰੂਵਨ ਜਥੇਬੰਦੀ ਹੈ, ਇੱਕ ਰਜਿਸਟਰਡ ਜਥੇਬੰਦੀ ਹੈ ਔਰ ਇਸ ਦੇ ਰੈਜ਼ੋਲੂਸ਼ਨ ਨਿਕਲਦੇ ਨੇ ਜਦੋਂ ਕੋਈ ਮੈਂਬਰ ਅਪੁਆਇੰਟ ਹੁੰਦਾ ਆ, ਜਦੋਂ ਮੈਂਬਰ ਲਾਏ ਜਾਂਦੇ ਨੇ, ਪ੍ਰਧਾਨ ਨਿਯੁਕਤ ਕੀਤਾ ਜਾਂਦਾ, ਪ੍ਰਧਾਨ ਲਾਇਆ ਜਾਂਦਾ, ਉਹ ਸਾਰਾ ਰੈਜ਼ੋਲੂਸ਼ਨਸ ਦੇ ਆਧਾਰ ਦੇ ਉੱਤੇ ਚੱਲਦਾ ਹੈ। ਐਦਾਂ ਦਾ ਕੋਈ ਰੈਜ਼ੋਲੂਸ਼ਨ ਸਾਹਮਣੇ ਨਹੀਂ ਆਇਆ ਕਿ ਪ੍ਰਧਾਨ ਪੁਰਾਣੇ ਪ੍ਰਧਾਨ ਨੇ ਆਪਣਾ ਅਹੁਦਾ ਛੱਡਿਆ ਹੋਵੇ ਤੇ ਉਹਦੀ ਥਾਂ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਲਗਾਇਆ ਗਿਆ। ਇਦਾਂ ਦਾ ਵੀ ਕੋਈ ਰੈਜ਼ੋਲੂਸ਼ਨ ਨਹੀਂ ਹੈ, ਜਿਸ ਆਧਾਰ ਦੇ ਉੱਤੇ ਕਾਨੂੰਨੀ ਤੌਰ ਦੇ ਉੱਤੇ ਨਹੀਂ ਕਿਹਾ ਜਾ ਸਕਦਾ ਕਿ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਪ੍ਰਧਾਨ ਨੇ ਭਾਈ ਅੰਮ੍ਰਿਤਪਾਲ ਸਿੰਘ। ਇਦਾਂ ਦਾ ਕੋਈ ਸਬੂਤ ਕਹਿੰਦੇ ਨਹੀਂ ਹੈਗਾ। ਔਰ ਦੂਜੀ ਗੱਲ, ਸਾਫ਼ ਕਰ ਦਿੱਤਾ ਗਿਆ ਕਿ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਨਾਲ ਜੋੜ ਕੇ ਨਹੀਂ ਦੇਖਿਆ ਜਾਣਾ ਚਾਹੀਦਾ। ਵਾਰਿਸ ਪੰਜਾਬ ਦੇ ਜਥੇਬੰਦੀ ਇੱਕ ਰਜਿਸਟਰਡ ਜਥੇਬੰਦੀ ਹੈ ਜਿਸ ਦੀ ਆਪਣੀ ਇੱਕ ਹੋਂਦ ਹੈ ਔਰ ਉਸ ਦੇ ਨਾਲ ਇਸ ਤਰ੍ਹਾਂ ਇਹਨਾਂ ਲੀਡਰਾਂ ਨੂੰ ਜਾਂ ਇਹਨਾਂ ਲੋਕਾਂ ਨੂੰ ਨਹੀਂ ਜੋੜਨਾ ਚਾਹੀਦਾ। ਹਾਲਾਂਕਿ ਉਹਨਾਂ ਨੇ ਨਾਲ ਦੀ ਨਾਲ ਹੀ ਇਹ ਵੀ ਕਹਿ ਦਿੱਤਾ ਕਿ ਹੌਲੀ-ਹੌਲੀ ਕਰਕੇ ਜਿਹੜੇ ਲੋਕ ਐਨਐਸਏ ਦੇ ਚੱਲਦੇ ਸਜ਼ਾ ਕੱਟ ਰਹੇ ਨੇ, ਜਿਹੜੇ ਕਥਿਤ ਸਾਥੀ ਦੱਸੇ ਜਾਂਦੇ ਭਾਈ ਅੰਮ੍ਰਿਤਪਾਲ ਸਿੰਘ ਦੇ, ਹੌਲੀ-ਹੌਲੀ ਪੈਰ ਪਿਛਾਂਹ ਪੱਟਦੇ ਪਏ ਨੇ ਭਾਈ ਅੰਮ੍ਰਿਤਪਾਲ ਸਿੰਘ ਤੋਂ ਔਰ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਨਾਲ ਆਪਣਾ ਕੋਈ ਲਿੰਕ ਨਾ ਹੋਣ ਦੀ ਗਵਾਹੀ ਜਿਹੜੀ ਆ ਉਹ ਭਰਦੇ ਪਏ ਆ। ਖੈਰ, ਐਡੇ ਵੱਡੇ ਖੁਲਾਸੇ ਹੁੰਦੇ ਪਏ ਨੇ ਜਿੱਥੇ, ਉਸ ਤੋਂ ਬਾਅਦ ਕੀ ਕੁਝ ਸਾਹਮਣੇ ਆਵੇਗਾ ਇਹ ਹੈਰਾਨੀ ਦੀ ਗੱਲ ਹੈ। ਇਸ ਪਟੀਸ਼ਨ ਦੇ ਉੱਤੇ ਕਿਸ ਤਰ੍ਹਾਂ ਦੀ ਸੁਣਵਾਈ ਹੁੰਦੀ ਹੈ ਇਹ ਵੇਖਣ ਦੀ ਗੱਲ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।